ਲੋਕ ਸਭਾ ਚੋਣਾਂ ਦੇ ਐਲਾਨ ਤੋਂ ਬਾਅਦ ਸਿਆਸੀ ਆਗੂ ਲੋਕਾਂ ਦੇ ਵਿੱਚ ਵਿਚਰਨਾ ਸ਼ੁਰੂ ਹੋ ਗਏ ਨੇ, ਆਪੋ ਆਪਣੀ ਲੋਕ ਲੁਭਾਊ ਨੀਤੀਆਂ ਜਿਹੜੀਆਂ ਉਹ ਘੜਨੀਆਂ ਸ਼ੁਰੂ ਕਰ ਦਿੱਤੀਆਂ। ਪੰਜਾਬ ਦੇ ਵੱਖੋ-ਵੱਖ ਇਲਾਕਿਆਂ ਦੇ ਵਿੱਚ ਜੋ ਆਲਰੇਡੀ ਸਾਂਸਦ ਸੀਗੇ, ਉਹ ਟਿਕਟ ਦੀ ਭਾਲ ਵਿੱਚ ਆਪੋ ਆਪਣੀ ਪਾਰਟੀਆਂ ਦੀ ਹਾਈ ਕਮਾਨਾਂ ਦੇ ਤੱਕ ਅਪਰੋਚ ਕਰ ਰਹੇ ਆ। ਸਾਡੇ ਨਾਲ ਇਸ ਵੇਲੇ ਲੁਧਿਆਣਾ ਦੇ ਸਾਂਸਦ ਰਵਨੀਤ ਸਿੰਘ ਬਿੱਟੂ ਸਾਹਿਬ ਨੇ। ਬਿੱਟੂ ਸਾਹਿਬ, ਟਿਕਟ ਸਪਸ਼ਟ ਹੋਈ ਕਿ ਨਹੀਂ?
ਮੈਨੂੰ ਲੱਗਦਾ ਆਪਣਾ ਜਿਹੜਾ ਟਿਕਟ ਦਾ, ਕਿਉਂਕਿ ਇਲੈਕਸ਼ਨ ਆ ਜਿਹੜਾ ਪੰਜਾਬ ਦਾ, ਉਹ ਆਖਰੀ ਫੇਜ਼ ਚਲਾ ਗਿਆ ਤੇ ਕਾਫੀ ਲੇਟ ਆ, ਤੇ ਮੈਂ ਸਮਝਦਾ ਪਾਰਟੀਆਂ ਇੰਨੀ ਛੇਤੀ ਟਿਕਟ ਅਨਾਉਂਸ ਕਰਨ ਲੱਗੇ ਆ ਵੀ ਜਿਹੜੀਆਂ ਸੋਚਦੀਆਂ ਏ, ਕਿਉਂਕਿ ਜਿਹੜੇ ਪਹਿਲੇ ਪੜਾਅ ਦੇ ਵਿੱਚ ਨੇ ਉਹਨਾਂ ਦੀਆਂ ਟਿਕਟਾਂ ਚੱਲ ਰਹੀਆਂ। ਆਪਣੇ ਵਾਲੀ ਜਿਹੜੀ ਲੁਧਿਆਣੇ ਦੀ, ਮੈਨੂੰ ਲੱਗਦਾ congress ਪਾਰਟੀ ਦੀ ਜਾਂ ਪੰਜਾਬ ਦੀ ਜੇ ਮੈਂ ਗੱਲ ਕਰਾਂ ਤਾਂ ਅਪ੍ਰੈਲ ਦੇ ਦਸ ਤਰੀਕ ਤੱਕ ਜਿਹੜੀਆਂ ਉਹ ਟਿਕਟਾਂ ਜਿਹੜੀਆਂ ਅਨਾਉਂਸ ਹੋਣਗੀਆਂ, ਫਾਈਨਲ ਹੋਣਗੀਆਂ।
ਹੂੰ ਪੀਡੀਏ ਦਾ ਗਠਨ ਹੋਇਆ, ਅਲਾਈਅੰਸ ਹੋਇਆ, ਬੈਂਸ ਸਾਹਿਬ, ਖਹਿਰਾ ਸਾਹਿਬ ਇਕੱਠੇ ਹੋਏ ਨੇ। ਲੁਧਿਆਣਾ ਵਾਲੀ ਤੁਹਾਡੀ ਖਾਸ ਤੌਰ ਤੇ ਜਿਹੜੀ ਸੀਟ ਹੈਗੀ ਹੈ, ਲੋਕ ਇਨਸਾਫ ਪਾਰਟੀ ਰਹੀ ਹੋਵੇ ਜਾਂ ਖਹਿਰਾ ਸਾਹਿਬ ਦਾ ਇੰਪੈਕਟ ਪਊਗਾ ਕੋਈ?
ਦੇਖੋ, ਇਹ ਹਿੰਮਤ ਕਰਨੀ ਪੈਂਦੀ ਆ। ਅਸੀਂ ਜਦੋਂ ਲੋੜ ਸੀ ਪਾਰਟੀ ਨੂੰ, ਮੈਂ ਜਾ ਕੇ ਉਸ ਵੇਲੇ ਸੁਖਬੀਰ ਸਿੰਘ ਬਾਦਲ ਹੋਣਾ ਨਾਲ ਸਾਹਮਣੇ ਜਾ ਕੇ ਆਡਾ ਲਾਇਆ ਸੀ ਵੀ ਮੈਂ ਤਿਆਰ ਹਾਂ ਆਪਣੀ ਪਾਰਟੀ ਦੀ ਇਲੈਕਸ਼ਨ ਲੜਨ ਲਈ, ਕਿਉਂਕਿ ਆਮ ਆਦਮੀ ਪਾਰਟੀ ਬੜੀਆਂ ਬੜੀਆਂ ਗੱਲਾਂ ਕਰਦੀ ਸੀ ਵੀ congress ਪਾਰਟੀ ਕੋਈ ਲੜਨਾ ਨਹੀਂ ਜਾਂਦੀ ਬਾਦਲਾਂ ਦੇ ਨਾਲ, ਲੜ ਅਸੀਂ ਰਹੇ ਹਾਂ।
ਹੂੰ ਉਹ ਖਹਿਰਾ ਸਾਹਿਬ ਕਹਿੰਦੇ ਫਰੈਂਡਲੀ ਗੇਮ ਸੀ, ਬਿੱਟੂ ਸਾਹਿਬ ਗਏ ਤਾਂ ਸੀ ਕਿਉਂਕਿ Sukhbir badal ਨੂੰ ਜਿਤਾਇਆ ਜਾ ਸਕੇ।
ਚਲੋ ਉਹ ਤਾਂ ਹਰ ਪਾਰਟੀ ਦੇ ਇਲਜ਼ਾਮ ਹੁੰਦੇ ਆ, ਪਰ ਉਸ ਵੇਲੇ ਦਸ ਸਾਲ ਦਾ ਜਿਹੜਾ ਡਿਪਟੀ ਮੁੱਖ ਮੰਤਰੀ ਹੋਵੇ ਤੇ ਜਲਾਲਾਬਾਦ ਤੋਂ ਐਮ ਐਲ ਏ ਹੋਣ, ਤੇ ਇਹ ਪਾਰਟੀ ਦਾ ਫੈਸਲਾ ਮੰਨ ਕੇ, ਕਿਉਂਕਿ ਫੈਸਲਾ ਉਹ ਮੈਂ ਥੋੜ੍ਹੀ ਕਰਨਾ ਸੀ, ਮੈਂ ਤਾਂ ਇੱਕ ਸਿਪਾਹੀ ਬਣ ਕੇ ਫੈਸਲਾ ਮੰਨਿਆ ਤੇ ਵੀ ਕਿਹਾ ਵੀ ਝੰਡਾ ਜਾ ਕੇ ਅਸੀਂ ਗੱਡਾਂਗੇ, ਤੇ congress ਪਾਰਟੀ ਦੀ ਸਰਕਾਰ ਬਣਾਉਣਾ ਕੰਮ ਸੀ, ਉਹ 'ਚ ਅਸੀਂ ਕਾਮਯਾਬ ਹੋਏ।
ਹੂੰ
bjp ਅਕਾਲੀ ਦਲ ਨੂੰ ਪਿੱਛੇ ਛੱਡ ਕੇ, ਆਮ ਆਦਮੀ ਨੂੰ ਪਿੱਛੇ ਛੱਡ ਕੇ congress ਦੀ ਸਰਕਾਰ ਬਣੀ ਵੀ ਹਾਂ ਜੇ ਲੜਾਈ ਲੜ ਰਹੀ ਆ ਬਾਦਲਾਂ ਨਾਲ ਤਾਂ congress ਪਾਰਟੀ ਹੀ ਲੜ ਰਹੀ ਆ। ਹੁਣ ਗੱਲ ਇਹ ਆ, ਹੁਣ ਤੁਸੀਂ ਕਹੋਗੇ ਵੀ ਇਹ ਇਹੋ ਜਿਹੀਆਂ ਗੱਲਾਂ ਕਰਦਾ। ਬੈਂਸ ਸਾਹਿਬ ਤੇ ਖਹਿਰਾ ਸਾਹਿਬ, ਮੈਂ ਇਸ ਗੱਲ ਨੂੰ ਉਹਨਾਂ ਨੂੰ ਵਧਾਈ ਦਿੰਦਾ, ਮੈਂ ਇਸ ਗੱਲ ਦੀ ਉਹਨਾਂ ਦੀ ਦਾਦ ਦਿੰਦਾ ਵੀ ਜਿਹੜਾ ਕੰਮ ਅਸੀਂ ਦੋ ਹਜ਼ਾਰ ਸਤਾਰਾਂ 'ਚ ਕੀਤਾ ਸੀ ਬਾਦਲਾਂ ਦੇ ਨਾਲ, ਤੇ ਹੁਣ ਕੰਮ ਉਹ ਖਹਿਰਾ ਸਾਹਿਬ ਖਾਸ ਤੌਰ ਤੇ ਬਠਿੰਡਾ ਜਾ ਕੇ ਕਰ ਰਹੇ ਆ।
ਹੂੰ ਹੂੰ
ਤੇ ਸਿਮਰਨਜੀਤ ਬੈਂਸ ਨੇ ਇਹ ਗੱਲ ਕਹੀ ਆ ਵੀ ਮੈਂ ਜਿਹੜੀ ਮੈਂ ਕੱਲ੍ਹ ਸੁਣ ਰਿਹਾ ਸੀ ਉਹਨਾਂ ਦੀ ਕੱਲ੍ਹ ਦੀ ਖਹਿਰਾ ਸਾਹਿਬ ਦੀ ਇੰਟਰਵਿਊ, ਜੇ ਹਰਸਿਮਰਤ ਕੌਰ ਫਿਰੋਜ਼ਪੁਰ ਜਾਏਗੀ ਤਾਂ ਮੈਂ ਲੜਾਂਗਾ ਉੱਥੇ, ਜਾਂ ਮੈਂ ਜਿਹੜਾ ਨਕਲੀ ਇਨਕਲਾਬ ਦੇ ਨਾਅਰੇ ਲਾ ਕੇ ਭਗਤ ਸਿੰਘ ਵਾਲੀ ਪੱਗ ਬੰਨ੍ਹ ਕੇ ਸੰਗਰੂਰ ਤੋਂ, ਜਿਨ੍ਹਾਂ ਨੇ ਉਸ ਵੇਲੇ ਇਨਕਲਾਬ ਸਭ ਤੋਂ ਵੱਡੀ ਇਲੈਕਸ਼ਨ ਤਿੰਨ ਲੱਖ ਤੋਂ ਉੱਤੇ ਜਿੱਤੀ ਸੀ, ਤੇ ਉੱਥੇ ਇਹ ਗੱਲ ਕਹੀ ਆ ਵੀ ਬੈਂਸ ਸਾਹਿਬ ਇਲੈਕਸ਼ਨ ਲੜਨਗੇ।
ਹੂੰ ਹੂੰ
ਲੜਨਾ ਨਾ ਲੜਨਾ ਉਹ ਤਾਂ ਬਾਅਦ ਦੀਆਂ ਗੱਲਾਂ ਏ, ਪਰ ਇਹ ਗੱਲ ਕਰਨਾ ਹੀ ਇਹ ਮੈਂ ਸਮਝਦਾ ਇੱਕ ਚੰਗੀ ਇਹ ਉਹਨਾਂ ਦੀ ਸੋਚ ਆ, ਕਿਉਂਕਿ ਇਹੀ ਸੋਚ ਤੇ ਮੈਂ ਤਾਂ ਇਹ ਗੱਲ ਕਰ ਰਿਹਾ ਵੀ ਮੈਂ ਇਹੀ ਸੋਚ ਲੈ ਕੇ ਜਲਾਲਾਬਾਦ ਗਿਆ ਸੀ ਤੇ ਉਸ ਵੇਲੇ ਸੁਖਬੀਰ ਸਿੰਘ ਬਾਦਲ ਹੋਣਾ ਦਾ ਤੇ ਅਕਾਲੀ ਦਲ ਦਾ ਜਿਹੜਾ ਰਾਜ ਸੀ ਉਹਨੂੰ ਰੋਕਣ 'ਚ ਦਸ ਸਾਲ ਲਈ ਕਾਮਯਾਬ ਹੋਏ। ਹੁਣ ਉਹ ਦੋਨਾਂ ਨੂੰ ਜਿਨ੍ਹਾਂ ਨੇ ਲੁੱਟ ਲੁੱਟ ਕੇ ਵੋਟਾਂ, ਇਸੇ ਤਰੀਕੇ ਨਾਲ ਹੀ ਹਰਸਿਮਰਤ ਕੌਰ ਪੰਜ ਸਾਲ ਮੰਤਰੀ ਰਹੇ, ਇਸੇ ਤਰੀਕੇ ਨਾਲ ਭਗਵੰਤ ਮਾਨ ਸੰਗਰੂਰ ਤੋਂ ਸਭ ਤੋਂ ਵੱਧ ਤਿੰਨ ਲੱਖ ਵੋਟਾਂ ਤੋਂ ਉੱਤੇ ਇਤਿਹਾਸ ਬਣਾ ਕੇ ਉਹ ਭਗਤ ਸਿੰਘ ਵਾਲੀ ਪੱਗ ਬੰਨ੍ਹ ਕੇ ਗਏ ਸੀ।
ਹੂੰ ਹੂੰ
ਉੱਥੇ ਜਿਹੜੀ ਬੈਂਸ ਸਾਹਿਬ ਨੇ ਗੱਲ ਕੀਤੀ ਆ, ਇਹ ਮੈਂ ਸਮਝਦਾ ਇਹ ਚੰਗੀ ਗੱਲ ਆ। ਮੈਨੂੰ ਇਹ ਕਿਉਂਕਿ ਆਪ ਮੈਂ ਇਹ ਫੈਸਲਾ ਕੀਤਾ ਸੀ ਉਦੋਂ, ਤੇ ਮੈਨੂੰ ਇਹ ਦੋਨੋਂ ਲੀਡਰਾਂ ਨੇ ਜਿਹੜਾ ਫੈਸਲਾ ਕੀਤਾ, ਮੈਂ ਸਮਝਦਾ ਕਿਤੇ ਨਾ ਕਿਤੇ ਇਹ ਚੰਗੀ ਗੱਲ ਆ।
ਬਿੱਟੂ ਜੀ, ਅੱਜ ਵੀ ਲੋਕ ਬਾਦਲ ਫੈਮਿਲੀ ਨੂੰ ਹਰਾਉਣ ਦੀ, ਅਕਾਲੀ ਦਲ ਨੂੰ ਹਰਾਉਣ ਦੀਆਂ ਗੱਲਾਂ, ਤੁਸੀਂ ਵੀ ਉੱਥੇ ਜਿਹੀ ਆਪਣਾ ਫੋਕਸ ਰੱਖ ਰਹੇ ਹੋ, ਵਧਾਈ ਦੇ ਰਹੇ ਹੋ, ਬੈਂਸ ਸਾਹਿਬ ਨੂੰ ਦੇ ਰਹੇ ਹੋ, ਖਹਿਰਾ ਸਾਹਿਬ ਨੂੰ ਦੇ ਰਹੇ ਹੋ ਕਿ ਬਾਦਲ ਫੈਮਿਲੀ ਹਾਰ ਜੇ ਆ, ਅਕਾਲੀ ਦਲ ਹਾਰ ਜੇ। ਲੋਕਾਂ ਦੇ ਮੁੱਦੇ ਕਿੱਥੇ ਨੇ ਇਹਦੇ ਵਿੱਚ?
ਨਹੀਂ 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 ਨਾ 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 ਨਹੀਂ ਨਹੀਂ
ਇਹ ਨਿੱਜ ਦੀ ਲੜਾਈ ਕਿਉਂ ਹੋ ਰਹੀ ਹੈ ਕਿ ਜਿੱਥੇ ਹਰਸਿਮਰਤ ਜਾਣਗੇ ਉੱਥੇ ਚੇਸ ਕਰਕੇ ਮੈਂ ਜਾਊਂਗਾ? ਬੇਰੁਜ਼ਗਾਰੀ ਦੀ ਕੋਈ ਗੱਲ ਨਹੀਂ ਕਰ ਰਿਹਾ, ਨਰਸਾਂ ਰਹੀਆਂ ਹੈਗੀਆਂ ਧਰਨੇ ਤੇ, ਟੀਚਰਸ ਧਰਨੇ ਤੇ ਰਹੇ ਨੇ, ਉਹਨਾਂ ਦੀ ਗੱਲ ਕਿਉਂ ਨਹੀਂ ਕਰਦੇ?
ਮੈਂ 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 ਪਹਿਲੀ ਗੱਲ ਪਹਿਲੀ ਗੱਲ ਮੁਬਾਰਕਬਾਦ ਦਿੰਦਾ ਮੈਂ ਜਿਹੜੇ ਛਪੰਜਾ ਸੌ ਦੇ ਛਪੰਜਾ ਸੌ ਜਿਹੜੇ ਟੀਚਰ ਨੇ ਉਹ ਪੱਕੇ ਕਰਤੇ, ਉਹ ਨੌਕਰੀਆਂ ਲੈ ਗਏ।
ਹੂੰ
ਚਲੋ ਉਹ ਇਹ ਗੱਲ ਮੈਂ ਕਿਉਂ ਕਰ ਰਿਹਾ, ਜਿਹੜੀ ਤੁਸੀਂ ਗੱਲ ਇਹ ਬੜੀ ਇੰਪੋਰਟੈਂਟ ਕੀਤੀ ਆ ਵੀ ਕਿਉਂ ਨਿੱਜੀ ਗੱਲ ਬਾਦਲ ਸਾਹਿਬ ਦੀ ਕਿਉਂ ਗੱਲ ਕਰਦੇ ਹੋ, ਕਿਉਂ? ਕਿਉਂਕਿ ਜਿਹੜੀ ਪਿਛਲੀ ਇਲੈਕਸ਼ਨ ਸੀ ਉਹ ਦਸ ਸਾਲ ਉਰੇ ਅਕਾਲੀ ਦਲ bjp ਦਾ ਸੀ, ਉਰੇ ਰਾਜ ਉਹਨਾਂ ਦਾ ਸੀ।
ਹੂੰ
ਅੱਜ ਜਿਹੜਾ ਸੈਂਟਰ ਦੀ ਇਲੈਕਸ਼ਨ ਆ, ਇਹ ਇਹ ਪੰਜਾਬ ਦੀ ਇਲੈਕਸ਼ਨ ਨਹੀਂ ਗੀ, ਇਹ ਇਲੈਕਸ਼ਨ ਆ ਜਿਹੜੀ ਪੂਰੇ ਪੰਜ ਸਾਲ ਜੋ ਐਨਡੀਏ ਸਰਕਾਰ, ਉੱਥੇ ਵੀ ਅਕਾਲੀ ਦਲ bjp, ਇਹ ਉਹਨਾਂ ਦਾ ਰਾਜ ਰਿਹਾ ਪੰਜ ਸਾਲ।
ਹੂੰ
ਇਹ ਇਲੈਕਸ਼ਨ ਨੇ ਫੈਸਲਾ ਕੋਈ ਕਾਉਂਸਲਰ ਦਾ ਨਹੀਂ, ਮੇਅਰ ਦਾ ਨਹੀਂ ਜਾਂ ਚੀਫ ਮਿਨਿਸਟਰ ਦਾ ਨਹੀਂ ਫੈਸਲਾ ਕਰਨਾ, ਇਸ ਇਲੈਕਸ਼ਨ ਨੇ ਫੈਸਲਾ ਦੇਸ਼ ਦੇ ਪ੍ਰਧਾਨ ਮੰਤਰੀ ਦਾ ਕਰਨਾ।
ਹੂੰ
ਤੇ ਉਹ ਪ੍ਰਧਾਨ ਮੰਤਰੀ ਦਾ ਫੈਸਲਾ ਕਿਵੇਂ ਹੋਏਗਾ? ਉਹ ਮੈਂਬਰ ਪਾਰਲੀਮੈਂਟਾਂ ਰਾਹੀਂ ਹੋਏਗਾ, ਤੇ ਸਰਕਾਰ ਜਿਹੜੀ ਉਹ ਐਨਡੀ ਦੀ ਆ। ਤੇ ਹੁਣ ਅਸੀਂ ਤਾਂ ਇਹੀ ਕਹਿ ਰਹੇ ਹਾਂ ਵੀ ਉਹ ਸਰਕਾਰ ਨੂੰ ਚਾਹੇ ਬੈਂਸ ਸਾਹਿਬ ਨੇ, ਚਾਹੇ ਖਹਿਰਾ ਸਾਹਿਬ ਨੇ, ਚਾਹੇ ਹੋਰ ਨੇ, ਮੈਂ ਇਹ ਨਹੀਂ ਕਹਿੰਦਾ ਵੀ ਉਹਨਾਂ ਦੇ congress ਦੇ ਨਾਲ ਲੜਾਈ ਨਹੀਂ ਗੀ, ਪਰ ਅੱਜ ਸਭ ਤੋਂ ਪਹਿਲਾਂ ਜਿਹੜੀ ਸਰਕਾਰ ਆ ਉੱਤੇ, ਉਹ ਸਰਕਾਰ ਹੈਗੀ bjp ਦੀ, ਅਕਾਲੀ ਦਲ ਦੀ, ਉਹਨੂੰ ਰੋਕਣ ਦੀ ਗੱਲ ਕਰਦੇ ਆ ਤੇ ਉੱਥੇ ਵੀ ਉਹੀ ਪਰਿਵਾਰ ਆ, ਇੱਥੇ ਵੀ ਸੱਤਾ 'ਚ ਪਰਿਵਾਰ ਉਹੀ ਸੀ।
ਹੂੰ ਹੂੰ
ਪੰਜਾਬ ਵੱਲੋਂ ਪੰਜਾਬ ਵੱਲੋਂ ਤਾਂ ਉਸ ਸਰਕਾਰ 'ਚ ਕਿਹਦੇ ਕੋਲ ਆ ਸੱਤਾ?
ਹੂੰ
ਬਾਦਲ ਪਰਿਵਾਰ ਕੋਲ ਆ, ਹਰਸਿਮਰਤ ਕੌਰ ਕੋਲ ਆ, ਤਾਂ ਗੱਲ ਕਰ ਰਹੇ ਆ ਇਹ।
ਹੂੰ ਪਰ ਇੱਕ ਵੱਡਾ ਸਵਾਲ ਹੈ ਕਿ ਮੋਦੀ ਸਾਹਿਬ ਦੀ ਫਿਰ ਕਿਉਂ ਨਹੀਂ ਚਰਚਾ ਹੁੰਦੀ? ਜੇ ਤੁਸੀਂ ਕਹਿ ਰਹੇ ਹੋ ਕਿ ਗੱਲ ਤਾਂ ਕੇਂਦਰ ਦੀ ਹੈ, ਲੜਾਈ ਤਾਂ ਇਹ ਕੇਂਦਰ ਦੀ, ਸੱਤਾ ਵੀ ਉੱਥੇ ਹੀ ਪਰਿਵਰਤਨ ਦੇ ਵਿੱਚ ਆਉਣਾ ਹੈ, ਬਦਲਣਾ ਪ੍ਰਧਾਨ ਮੰਤਰੀ ਹੈ ਜੇ ਬਦਲ ਸਕੇ ਤਾਂ, ਮੋਦੀ ਸਾਹਿਬ ਦੀ ਕੋਈ ਚਰਚਾ ਨਹੀਂ, ਸਿਰਫ ਇੱਥੋਂ ਤੱਕ ਕੰਸੈਂਟਰੇਟਡ ਹੈ।
ਭਾਈ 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 ਪੰਜਾਬ ਦੇ ਵਿੱਚ ਮੋਦੀ ਸਾਹਿਬ ਦੀਆਂ ਵੀ ਜਿਹੜੀਆਂ ਛਪੰਜਾ ਇੰਚ ਦੀ ਛਾਤੀ ਜਾਂ ਬੜੇ ਬੜੇ ਗੱਲਾਂ, ਉਹ ਵੀ ਬਾਦਲ ਸਾਹਿਬ ਦੀ ਬੁੱਕਲ 'ਚ ਵੜ ਜਾਂਦੇ ਆ ਕੇ ਉਰੇ। ਉਹ ਵੀ ਮੋਦੀ ਸਾਹਿਬ ਦੀਆਂ ਗੱਲਾਂ ਆ ਜਿਹੜਾ ਬਾਰਡਰ ਰਾਜਪੁਰੇ ਸ਼ੰਭੂ ਬਾਰਡਰ ਤੋਂ ਪਰੇ ਹੀ ਗੱਲਾਂ ਨੇ। ਜਦੋਂ ਪੰਜਾਬ 'ਚ ਆ ਜਾਂਦੇ ਆ, ਉਹ ਸਾਰਾ ਕੁਝ ਆਪਣੀ bjp ਨੂੰ ਤੇ ਆਪਣੀ ਵੱਡੀਆਂ ਵੱਡੀਆਂ ਗੱਲਾਂ ਨੂੰ ਬਾਦਲ ਸਾਹਿਬ ਦੀ ਝੋਲੀ 'ਚ ਪਾ ਕੇ ਸਮਰਪਿਤ ਕਰ ਦਿੰਦੇ ਆ।
ਹੂੰ
ਤੇ ਉਹ ਜੇ ਉਰੇ ਰਿਟ ਕਿਸੇ ਦੀ ਚੱਲਦੀ ਆ, ਉਹ bjp ਦੀ ਨਹੀਂ ਚੱਲਦੀ।
ਹੂੰ
bjp ਵਾਲੇ ਮਤ ਰਹਿਣ ਇਸ ਗੱਲ ਤੇ, bjp ਦੇ ਕਹੇ ਤੇ ਤਾਂ ਇੱਕ ਕਦੇ ਕਾਉਂਸਲਰ ਨਹੀਂ ਬਣਿਆ।
ਹੂੰ
ਜੋ ਬਾਦਲ ਪਰਿਵਾਰ ਨੇ ਚਾਹਿਆ ਉਹ bjp ਦੇ ਵਿੱਚ ਹੋਇਆ, ਜੋ ਬਾਦਲ ਪਰਿਵਾਰ ਨੇ ਚਾਹਿਆ ਉਹੀ bjp ਦਾ ਪ੍ਰਧਾਨ ਬਣਿਆ, ਉਹੀ bjp ਦਾ ਮੰਤਰੀ ਬਣਿਆ ਸੈਂਟਰ 'ਚ। ਤੇ ਇਸ ਕਰਕੇ ਤਾਂ ਗੱਲ ਜਿਹੜੀ ਉਹ ਬਾਦਲ ਸਾਹਿਬ ਤੇ ਜਾਂਦੀ ਆ, ਬਾਦਲ ਦੇ ਪਰਿਵਾਰ ਤੇ ਜਾਂਦੀ ਆ। ਉਰੇ ਕੋਈ bjp ਨਹੀਂ, ਉਰੇ ਕੋਈ ਆਰਐਸਐਸ ਨਹੀਂ, ਉਰੇ ਸਿਰਫ ਤੇ ਸਿਰਫ ਬਾਦਲ ਪਰਿਵਾਰ।
ਹੂੰ ਡੇਰਾਵਾਦ ਇਸ ਵਾਰ ਭਾਰੂ ਰਹੂਗਾ ਵੋਟਾਂ ਦੇ ਵਿੱਚ?
ਦੇਖੋ, ਬਹੁਤ ਬਹੁਤ ਹੀ ਦੁੱਖ ਲੱਗਿਆ, ਦੁੱਖ ਲੱਗਿਆ ਵੀ ਜਦੋਂ ਇੱਕ ਇੱਕ ਬਹੁਤ ਵੱਡੀ ਸਰਮੌਰ ਸੰਸਥਾ, ਜਿਹਦੇ ਤੋਂ ਮੈਂ ਸਮਝਦਾ ਦੁਨੀਆ ਨੇ ਅਕਾਲ ਤਖਤ ਸਾਹਿਬ ਸੇਧ ਲੈਣੀ ਆ, ਤੇ ਜਦੋਂ ਸਾਫ਼ ਤੌਰ ਤੇ ਇੱਕ ਡੇਰੇ ਪ੍ਰਤੀ ਉੱਥੋਂ ਹੁਕਮਨਾਮੇ ਜਾਰੀ ਹੋਏ, ਪਰ ਅੱਜ ਵੀ ਮੈਂ ਨਾਂ ਲੈ ਕੇ ਨਹੀਂ ਕਹਿੰਦਾ, ਅੱਜ ਵੀ ਉਹਨਾਂ ਦੇ ਕੈਂਡੀਡੇਟ ਡੇਰੇ ਵੋਟ ਦੀ ਗੱਲ ਕਰ ਰਹੇ ਆ, ਤੇ ਉਸ ਵੇਲੇ ਜ਼ਰੂਰ ਕਿਤੇ ਨਾ ਕਿਤੇ।
ਹੂੰ
ਪਰ ਦੂਜੀ ਗੱਲ ਮੈਂ ਇਹ ਵੀ ਜ਼ਰੂਰ ਕਹੂੰਗਾ, ਜਿਹੜਾ ਡੇਰਾ ਜਿਹੜਾ ਡੇਰਾ ਜਿਹੜਾ ਸਮਰਪਿਤ ਆ ਐਸਜੀਪੀਸੀ ਨੂੰ, ਅਕਾਲ ਤਖਤ ਸਾਹਿਬ ਨੂੰ, ਉਹ ਉਹਦੇ 'ਚ ਤਾਂ ਕੋਈ ਕਿੰਤੂ ਪਰੰਤੂ ਨਹੀਂਗਾ।
ਹੂੰ
ਪਰ ਜੇ ਕੋਈ ਕਹਿੰਦਾ ਵੀ ਮੇਰਾ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ, ਮੈਂ ਆਪਣਾ ਅਲੱਗ ਇੱਕ ਕੰਮ ਚਲਾ ਰਿਹਾ, ਅਲੱਗ ਆਪਣੀ ਰਿਟ ਚਲਾ ਰਿਹਾ, ਤੇ ਉਹਨਾਂ ਬਾਰੇ ਤਾਂ ਜ਼ਰੂਰ ਸੋਚਣਾ ਪਊਗਾ।
ਹੂੰ ਹੂੰ
ਇਕੱਲੀ ਵੋਟ ਹੀ ਸਭ ਕੁਝ ਨਹੀਂ।
ਪਰ ਐਸਜੀਪੀਸੀ ਤਾਂ ਕਿਸੇ ਡੇਰੇ ਨੂੰ ਵੀ ਰੈਕੋਗਨੀਸ਼ਨ ਨਹੀਂ ਦਿੰਦੀ। ਐਸਜੀਪੀਸੀ ਜਾਂ ਅਕਾਲ ਤਖਤ ਸਾਹਿਬ ਤਾਂ ਸਿਰਫ ਅਕਾਲ ਤਖਤ ਸਾਹਿਬ ਸਿਰਮੌਰ ਨੇ, ਕਿਸੇ ਡੇਰੇ ਨੂੰ ਤਾਂ ਰੈਕੋਗਨੀਸ਼ਨ ਹੈ ਹੀ ਨਹੀਂ।
ਦੇਖੋ, ਮੈਂ ਇਹ ਗੱਲ ਕਹੂੰਗਾ ਵੀ ਜੇ ਮੈਂ ਆਪਣੀ ਗੱਲ ਕਰਾਂ ਜਾਂ ਆਪਣੀ ਪਾਰਟੀ ਦੀ ਗੱਲ ਕਰਾਂ, ਮੁੱਖ ਮੰਤਰੀ ਸਾਹਿਬ ਨੂੰ ਜਦੋਂ ਪ੍ਰੈਸ ਕਾਨਫਰੰਸ ਪਰਸੋਂ ਹੋ ਰਹੀ ਸੀ ਦੋ ਸਾਲ ਤੇ, ਤੇ ਇਹ ਗੱਲ ਉਹਨਾਂ ਦੇ ਮੂਹਰੇ ਰੱਖੀ ਗਈ, ਉਹਨਾਂ ਨੇ ਇੱਕੋ ਗੱਲ ਕਹੀ ਵੀ ਸਾਡਾ ਤੇ ਮੇਰਾ ਉਹ ਉੱਤੇ ਵਾਲਾ ਉਹ ਰਾਖਾ ਏ, ਤੇ ਉਹਦੇ ਮੂਹਰੇ ਅਸੀਂ ਸਿਰ ਝੁਕਾਉਂਦੇ ਆ ਤੇ ਉਹਦਾ ਹੀ ਆਸ਼ੀਰਵਾਦ ਸਾਡੇ ਸਿਰ ਤੇ ਆ, ਤੇ ਇਸ ਕਰਕੇ ਜੋ ਕਿਰਪਾ ਏ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਏ।
ਹੂੰ ਤੁਹਾਡਾ ਪਰਸਨਲ ਕੀ ਥਾਟ ਹੈਗਾ? ਬੜਾ ਇੰਪੋਰਟੈਂਟ ਹੈ, ਕਿਉਂਕਿ ਹੋ ਸਕਦਾ ਜੋ ਸੀਐਮ ਸਾਹਿਬ ਨੇ ਕਹਿਤਾ ਹੋਵੇ ਤੁਹਾਨੂੰ ਪਰਸਨਲੀ ਨਾ ਉਹ ਠੀਕ ਲੱਗਦਾ ਹੋਵੇ।
ਨਹੀਂ ਨਹੀਂ, ਦੇਖੋ, ਗੁਰੂ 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 ਮਹਾਰਾਜ ਤੋਂ ਉੱਤੇ, ਗੁਰੂ ਦੇ ਓਟ ਆਸਰੇ ਤੋਂ ਬਗੈਰ, ਮਾਤਾ ਦੇ ਓਟ ਆਸਰੇ ਤੋਂ ਬਗੈਰ ਮੈਂ ਸਮਝਦਾ ਬਾਕੀ ਸਭ ਚੀਜ਼ਾਂ ਏ ਉਹ ਉਹਨਾਂ ਦੀ ਰਹਿਨਮਾਈ ਦੇ ਥੱਲੇ ਆ, ਉਹਨਾਂ ਦੀ ਤਾਕਤ ਨਾਲ ਆ।
ਡੇਰੇ ਦਾ ਵੋਟ ਨਹੀਂ ਚਾਹੀਦਾ congress ਨੂੰ?
ਸਭ ਗੱਲਾਂ ਬਾਕੀ ਜਿਹੜੀਆਂ ਏ ਉਹ ਛੋਟੀਆਂ ਬੌਨੀਆਂ ਰਹਿ ਜਾਂਦੀਆਂ ਏ, ਤੇ ਉਹਨਾਂ ਦਾ ਹੀ ਓਟ ਆਸਰਾ ਏ ਲੈ ਕੇ ਹਮੇਸ਼ਾ।
ਉਹ ਬਿੱਟੂ ਜੀ, ਕਲੈਰਿਟੀ ਨਹੀਂ ਦੇ ਰਹੇ ਤੁਸੀਂ, ਡੇਰੇ ਦਾ ਵੋਟ ਚਾਹੀਦਾ ਹੈ ਕਿ ਨਹੀਂ ਚਾਹੀਦਾ ਰਵਨੀਤ ਸਿੰਘ ਬਿੱਟੂ ਨੂੰ?
ਨਹੀਂ, ਦੇਖੋ, ਮੈਂ ਤੁਹਾਨੂੰ ਦੋ ਤਿੰਨ ਗੱਲਾਂ ਕਲੀਅਰ ਕੀਤੀਆਂ। ਮੁੱਖ ਮੰਤਰੀ ਸਾਹਿਬ ਨੇ ਕਿਹਾ, ਜਾਖੜ ਸਾਹਿਬ ਨੇ ਪ੍ਰੈਸ ਕਾਨਫਰੰਸ ਕਰਕੇ ਜਾਖੜ ਸਾਹਿਬ ਨੇ, ਜਿਹੜੇ ਸਾਡੇ ਪਾਰਟੀ ਪ੍ਰਧਾਨ ਨੇ, ਕਲੀਅਰ ਜਾਖੜ ਸਾਹਿਬ ਨੇ ਇਹ ਗੱਲ ਕਰਤੀ ਵੀ ਬਿਲਕੁਲ ਵੀ ਅਸੀਂ ਡੇਰੇ ਦੀ ਵੋਟ ਨਾ ਕਵਾਂਗੇ, ਨਾ ਲੈਣ ਜਾਵਾਂਗੇ, ਨਾ ਲੋੜ ਆ।
ਹੂੰ ਕਿਸੇ ਵੀ ਡੇਰੇ ਦੀ ਜਾਂ ਇਕੱਲੇ ਡੇਰਾ ਸਰਸਾ ਦੀ?
ਨਹੀਂ, ਡੇਰਾ ਸਰਸਾ ਦੀ ਗੱਲ ਹੋਈ ਆ।
ਹੂੰ ਬਾਕੀ ਜਿਹੜੇ ਡੇਰੇ ਨੇ ਉਹ ਉੱਥੇ ਮੰਗਣ ਜਾ ਸਕਦੇ ਵੋਟ?
ਬਾਕੀ ਦੇਖੋ, ਮੈਂ ਕਹਿੰਦਾ ਬਹੁਤ ਵਧੀਆ ਸੰਤ ਮਹਾਂਪੁਰਸ਼ ਡੇਰੇ ਐਡਾ ਵੱਡਾ ਸਮਾਜ ਦਾ ਕੰਮ ਕਰ ਰਹੇ ਆ, ਆਪਾਂ ਉਹਨਾਂ ਨੂੰ ਕਿਵੇਂ ਪਿੱਛੇ ਹਟਾ ਸਕਦੇ ਹਾਂ?
ਹੂੰ
ਉਹ ਉਹ ਸੰਗਤ ਦੇ ਲਈ, ਲੋਕਾਂ ਦੇ ਲਈ ਹਰ ਮਤਲਬ ਸਮਰਪਿਤ ਨੇ, ਲੱਖਾਂ ਕਰੋੜਾਂ ਲੋਕ ਡੇਰਿਆਂ ਨਾਲ ਜੁੜੇ ਹੋਏ ਨੇ ਤੇ ਅੱਜ ਉਹ ਡੇਰੇ ਸਮਾਜ ਨੂੰ ਜੋੜਨ ਲਈ ਕੰਮ ਕਰ ਰਿਹਾ, ਸਮਾਜ ਦੀ ਏਕਤਾ ਲਈ ਕੰਮ ਕਰ ਰਹੇ ਆ।
ਹੂੰ
ਉਹ ਡੇਰਿਆਂ ਦੇ ਨਾਲ ਅਸੀਂ ਜਾਂਦੇ ਵੀ ਰਵਾਂਗੇ, ਜਾਵਾਂਗੇ ਵੀ, ਤੇ ਪਰ ਧਰਮ ਦੇ ਨਾਂ ਤੇ ਜਾਂ ਵੋਟ ਦੇ ਨਾਂ ਤੇ ਉਹ ਡੇਰਿਆਂ ਨੂੰ ਨਾ ਕਦੇ ਵਰਤਿਆ, ਨਾ ਵਰਤਾਂਗੇ।
ਹੂੰ
ਸਮਾਜ ਦੀ ਸੇਵਾ ਲਈ, ਆਪਣੇ ਲੋਕਾਂ ਦੇ ਅਸ਼ੀਰਵਾਦ ਲਈ ਹਮੇਸ਼ਾ ਉੱਥੇ ਜਾਂਦੇ ਵੀ ਰਵਾਂਗੇ ਤੇ ਆਪ ਦੇ ਅਸ਼ੀਰਵਾਦ ਲਈ, ਵੋਟਾਂ ਲਈ ਨਹੀਂ, ਉਹ ਹਮੇਸ਼ਾ ਜਾਂਦੇ ਆ, ਜਾਂਦੇ ਵੀ ਰਵਾਂਗੇ। ਜੇ ਮੈਂ ਔਨ ਰਿਕਾਰਡ ਇਹ ਗੱਲ ਕਵਾਂਗਾ ਉਹ ਬਿਲਕੁਲ ਝੂਠ ਹੋਏਗੀ ਜੇ ਮੈਂ ਇਹ ਗੱਲ ਕਹੂੰਗਾ।
ਹੂੰ
ਹਾਂ, ਜਿੱਥੇ ਤੱਕ ਡੇਰਾ ਸਰਸਾ ਦੀ ਗੱਲ ਕੀਤੀ ਆ, ਉਹ ਕਲੈਰਿਟੀ ਮੁੱਖ ਮੰਤਰੀ ਸਾਹਿਬ ਨੇ ਵੀ ਲਿਆਂਦੀ, ਜਾਖੜ ਸਾਹਿਬ ਨੇ ਵੀ ਲਿਆਂਦੀ। ਅੱਜ ਤਾਂ ਹਰ ਪਾਰਟੀਆਂ ਹੀ ਖੈਰ ਇਹ ਗੱਲ ਕਹਿ ਰਹੀਆਂ ਏ, ਪਰ ਬਾਕੀ ਡੇਰੇ ਬਹੁਤ ਚੰਗੇ ਡੇਰੇ ਨੇ ਜਿਹੜੇ ਚੰਗਾ ਕੰਮ ਕਰਦੇ ਆ, ਬਹੁਤ ਵੱਡੇ ਸੰਤ ਮਹਾਂਪੁਰਸ਼ ਨੇ ਜਿਹੜਾ ਸਮਾਜ ਦੀ ਸੇਵਾ ਕਰਦੇ ਆ, ਉੱਥੇ ਜਾਂਦੇ ਜਾਂਦੇ ਵੀ ਆ ਤੇ ਆਉਣ ਵਾਲੇ ਦਿਨਾਂ 'ਚ ਵੀ ਜਾਂਦੇ ਰਵਾਂਗੇ।
ਹੂੰ
ਪਰ ਅਕਾਲ ਤਖਤ ਸਾਹਿਬ ਸਭ ਤੋਂ ਵੱਡੀ ਉਹ ਸਰਮੌਰ ਸੰਸਥਾ ਏ ਤੇ ਉਹ ਉਹਦੇ ਉਹਦੇ ਉੱਤੇ ਕੋਈ ਨਹੀਂ।
ਕੰਪੇਨ ਦੀ ਸ਼ੁਰੂਆਤ ਉੱਥੋਂ ਕਰੋਗੇ?
ਦੇਖੋ, ਮੈਂ ਆਪਣੇ ਰੋਜ਼ ਸਵੇਰ ਵੀ ਉਸ ਵਾਹਿਗੁਰੂ ਦਾ, ਉਸ ਗੁਰੂ ਦੇ ਮੂਹਰੇ ਰੋਜ਼ ਮੱਥਾ ਟੇਕ ਕੇ ਸ਼ੁਰੂਆਤ ਕਰਦੇ ਹਾਂ ਤੇ ਕੱਲ੍ਹ ਦਾ ਪ੍ਰੋਗਰਾਮ ਵੀ ਬਣਾਇਆ ਵੀ ਜਿਹੜਾ ਵੀ ਬੇਨਤੀ ਕੀਤੀ ਆ ਵੀ ਸਾਥੀਆਂ ਨੂੰ ਜਾ ਕੇ ਦਰਬਾਰ ਸਾਹਿਬ, ਗੋਲਡਨ ਟੈਂਪਲ, ਦੁਰਗਿਆਣਾ ਮੰਦਿਰ, ਖਾਸ ਤੌਰ ਤੇ ਤੇ ਅਸੀਂ ਰਾਮ ਤੀਰਥ ਤੇ ਕੱਲ੍ਹ ਖਾਸ ਤੌਰ ਤੇ ਸ਼ਹੀਦਾਂ ਗੁਰਦੁਆਰਾ, ਇਹ ਚਾਰਾਂ ਜਗ੍ਹਾ ਅਸੀਂ ਕੱਲ੍ਹ ਆਸ਼ੀਰਵਾਦ ਲੈਣ ਮੱਥਾ ਟੇਕਣ ਜਾ ਰਹੇ ਹਾਂ।
ਹੂੰ
ਤੇ ਮੈਂ ਸਮਝਦਾ ਉਸ ਗੁਰੂ ਦਾ ਓਟ ਆਸਰੇ ਲੈਣ ਤੋਂ ਬਗੈਰ ਮੈਂ ਸਮਝਦਾ ਕੋਈ ਵੀ ਕੋਈ ਵੀ ਚੀਜ਼ ਸਫਲ ਨਹੀਂ ਹੁੰਦੀ, ਤੇ ਜਦੋਂ ਉੱਥੋਂ ਓਟ ਆਸਰਾ ਮਿਲ ਜੇ ਤਾਂ ਹਰ ਚੀਜ਼ ਮੈਂ ਸਮਝਦਾ ਆਪਣੇ ਆਪ ਹੀ ਠੀਕ ਹੁੰਦੀ ਜਾਂਦੀ ਹੈ, ਆਪਣੇ ਆਪ ਹੀ ਸਫਲਤਾ ਮਿਲਦੀ ਜਾਂਦੀ ਹੈ।
ਖਹਿਰਾ ਸਾਹਿਬ ਦੀ ਪਾਰਟੀ ਨੇ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਖਡੂਰ ਸਾਹਿਬ ਤੋਂ ਟਿਕਟ ਦਿੱਤੀ ਹੈ। ਲੋਕ ਕਹਿ ਰਹੇ ਆ ਪੰਥਕ ਨੇ, ਬਹੁਤ ਤਾਰੀਫ ਹੋ ਰਹੀ ਹੈ ਉਹਨਾਂ ਦੀ, ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਚਰਚਾ ਹੋ ਰਹੀ ਹੈ ਉਹਨਾਂ ਦੀ। ਬੜਾ ਜ਼ਬਰਦਸਤ ਇੱਕ ਦੌਰ ਰਿਹਾ ਉਹ ਖਾਲੜਾ ਸਾਹਿਬ ਦਾ, ਜਦੋਂ ਉਹ ਉਹ ਮਿਸਿੰਗ ਹੋਏ, ਉਸ ਤੋਂ ਬਾਅਦ ਜਿਸ ਤਰ੍ਹਾਂ ਸਾਰੀ ਚਰਚਾ ਰਹੀ ਹੈਗੀ ਹੈ, ਤੁਹਾਡਾ ਕੀ ਰਿਐਕਸ਼ਨ ਹੈ?
ਬਿਲਕੁਲ ਬਿਲਕੁਲ, ਅਸੀਂ ਉਸ ਵੇਲੇ ਬੜੇ ਛੋਟੇ ਸੀ, ਪਰ ਇਹ ਗੱਲ ਬੜੀ ਤੁਸੀਂ ਇੱਕ ਬਹੁਤ ਹੀ ਜਿਹਨੂੰ ਮੈਂ ਕਹਾਂ ਇੱਕ ਗੰਭੀਰ ਮਸਲੇ ਵੱਲ ਤੁਸੀਂ ਇਹ ਝਾਤ ਮਾਰੀ ਆ, ਕਿਉਂਕਿ ਖਾਲੜਾ ਸਾਹਿਬ ਉਹਨਾਂ ਦੇ ਇਸ ਵੇਲੇ ਮਿਸਿਸ ਜਿਹੜੇ ਚੋਣ ਲੜ ਰਹੇ ਆ, ਤੇ ਉਸ ਵੇਲੇ ਇੱਕ ਐਸਾ ਸੰਘਰਸ਼ ਸੀਗਾ ਜਿਹਦੇ ਵਿੱਚ ਬਗਾਨੇ ਦੇਸ਼ ਵੀ ਸੀ, ਬਗਾਨੀਆਂ ਏਜੰਸੀਆਂ ਵੀ ਸੀ, ਜਿਹੜੀਆਂ ਉਸ ਵੇਲੇ ਇਹ ਲੜਾਈ ਦੇ ਵਿੱਚ ਇੱਕ ਤਰ੍ਹਾਂ ਦਾ ਮੈਂ ਸਮਝਦਾ ਜੋ ਅੱਜ ਹਾਲਾਤ ਨੇ ਜੰਮੂ ਕਸ਼ਮੀਰ ਦੇ, ਜਿਸ ਤਰੀਕੇ ਨਾਲ ਪੁਲਵਾਮਾ ਪੁਲਵਾਮਾ ਦੇ ਵਿੱਚ ਹਮਲਾ ਹੋਇਆ, ਇਸ ਤਰੀਕੇ ਦੇ ਹਾਲਾਤ ਆਪਣੇ ਪੰਜਾਬ 'ਚ ਬਣੇ ਹੋਏ ਸੀ ਤੇ ਉਸ ਵੇਲੇ ਦੀਆਂ ਇਹ ਗੱਲਾਂ ਏ।
ਹੂੰ
ਤੇ ਅੱਜ ਮੈਂ ਸਮਝਦਾ ਉਹ ਗੱਲਾਂ ਨੂੰ ਜਿੱਥੇ ਤੱਕ ਹੋ ਸਕੇ, ਉਹ ਗੱਲਾਂ ਮੈਂ ਸਮਝਦਾ ਜਿਹੜੀਆਂ ਇਸ ਵੇਲੇ ਠੰਡੀਆਂ ਪਈਆਂ ਏ, ਦਫਨ ਹੋਈਆਂ ਹੋਈਆਂ ਏ, ਉਹ ਗੱਲਾਂ ਨੂੰ ਓਨਾ ਹੀ ਛੇੜਨਾ ਚਾਹੀਦਾ ਜਿੰਨਾ ਕੁ ਜਿਹਦੇ ਨਾਲ ਕੋਈ ਵੀ ਕਿਸੇ ਚੀਜ਼ 'ਚ ਕੋਈ ਐਸਾ ਮੈਸੇਜ, ਇੱਕ ਸੁਨੇਹਾ ਨਾ ਜਾਵੇ ਤੇ ਉਹ ਪਿਛੋਕੜ ਆ ਜਿਹੜਾ ਉਹ ਉੱਥੇ ਦਾ ਉੱਥੇ ਹੀ ਰਹੇ, ਇਤਿਹਾਸ ਬਣ ਕੇ ਰਹੇ। ਮੈਂ ਸਮਝਦਾ ਚੰਗੀ ਗੱਲ ਆ। ਪਰ ਜੋ ਵੀ ਉਹ ਦੌਰ ਸੀ ਉਹ ਇੱਕ ਬਹੁਤ ਦੁਖਦਾਈ ਦੌਰ ਸੀ।
ਹੂੰ
ਉਹਦੇ ਵਿੱਚ ਆਪਣਾ ਨੁਕਸਾਨ ਹੀ ਹੋਇਆ, ਚਾਹੇ ਟੈਰਰਿਸਟ ਸੀ ਕੋਈ ਉਹ ਆਪਣਾ ਸੀ, ਚਾਹੇ ਕੋਈ ਉਹਦੇ ਵਿੱਚ ਫੋਰਸ ਦਾ ਬੰਦਾ ਮਰਿਆ ਉਹ ਆਪਣਾ ਸੀ, ਚਾਹੇ ਪੋਲੀਟੀਕਲ ਲੋਕ ਮਰੇ ਉਹ ਆਪਣੇ ਪੰਜਾਬੀ ਸੀ।
ਹੂੰ ਹੂੰ ਤੁਹਾਨੂੰ ਕੀ ਲੱਗਦਾ ਇਸ ਮੁੱਦੇ ਤੇ ਵੋਟ ਨਹੀਂ ਮੰਗਣੀ ਚਾਹੀਦੀ?
ਦੇਖੋ, ਇਹ ਇਹ ਵੀ ਨਹੀਂ, ਇਹ ਆਪਣੇ ਆਪਣੇ ਖਿਆਲ ਖਿਆਲਾਤ ਨੇ, ਇਹ ਆਪਣੇ ਆਪਣੇ ਖਿਆਲਾਤ ਨੇ ਤੇ ਇਹ ਆਪਣਾ ਤੁਹਾਨੂੰ ਪਤਾ ਸਭ ਤੋਂ ਵੱਡਾ ਮੁਲਕ ਆ, ਡੈਮੋਕ੍ਰੇਸੀ ਦਾ ਮੰਦਰ ਆ, ਤੇ ਇੱਥੇ ਹਰ ਬੰਦੇ ਨੂੰ ਆਪਣੀ ਗੱਲ ਕਹਿਣ ਦਾ, ਆਪਣੇ ਜਿਸ ਤਰੀਕੇ ਨਾਲ ਉਹ ਡੈਮੋਕ੍ਰੇਸੀ ਚ ਲੋਕਤੰਤਰ ਜੋ ਉਹਦਾ ਜੋ ਉਹਦਾ ਮਤ ਆ ਉਹ ਆਪਣਾ ਰੱਖ ਸਕਦਾ ਤੇ ਉਹਨਾਂ ਦਾ ਵੀ ਹੱਕ ਆ।
ਹੂੰ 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 ਹੂੰ
ਤੇ ਫੈਸਲਾ ਕਰਨਾ ਜਿਹੜਾ ਵੋਟ ਪਾਉਣਾ ਜਾਂ ਕਿਹਨੂੰ ਤਾਕਤ ਦੇਣੀ ਆ ਉਹ ਲੋਕਾਂ ਤੇ ਛੱਡ ਦੇਣਾ ਚਾਹੀਦਾ, ਪਰ ਗੱਲ ਕਰਨ ਦਾ ਅਧਿਕਾਰ ਆਪਣੀ ਆਪਣੇ ਸੰਵਿਧਾਨ 'ਚ ਆ, ਆਪਣੇ ਕਨਸਟੀਟਿਊਸ਼ਨ 'ਚ ਆ, ਹਰ ਬੰਦਾ ਆਪਣੀ ਗੱਲ ਹਿੰਦੁਸਤਾਨ 'ਚ, ਆਪਣੇ ਭਾਰਤ 'ਚ, ਪੰਜਾਬ 'ਚ ਰੱਖ ਸਕਦਾ ਏ। ਉਸ ਗੱਲ ਨੂੰ ਮੈਂ ਸਮਝਦਾ ਕੋਈ ਵੀ ਡਿਨਾਈ ਨਹੀਂ, ਕੋਈ ਰੋਕ ਨਹੀਂ ਸਕਦਾ।
ਬਿੱਟੂ ਜੀ, ਆਖਰੀ ਸਵਾਲ ਹੈ, ਤੁਸੀਂ ਲਾਡੋਵਾਲ ਟੋਲ ਪਲਾਜ਼ਾ ਤੇ ਬੈਠੇ, ਰਾਤ ਉੱਥੇ ਕੱਟੀ, ਤੁਹਾਡੀ ਬੜੀ ਤਾਰੀਫ ਕੀਤੀ, ਮੀਡੀਆ ਨੇ ਵੀ ਤਾਰੀਫ ਕੀਤੀ, ਅਸੀਂ ਵੀ ਉੱਥੇ ਪਹੁੰਚੇ, ਅਗਲੇ ਦਿਨ ਹੀ ਉੱਥੇ ਕੰਮ ਬੰਦ ਹੋ ਗਿਆ, ਲੋਕ ਕਹਿ ਰਹੇ ਅਸੀਂ ਠੱਗਿਆ ਮਹਿਸੂਸ ਕਰ ਰਹੇ ਹਾਂ ਹੁਣ।
ਦੇਖੋ, ਇਹ ਗੱਲ ਬਿਲਕੁਲ ਠੀਕ ਆ। ਕੁਛ ਦਿਨ ਬਾਅਦ ਮੀਡੀਆ ਦੇ ਵਿੱਚ ਇਹ ਰਿਪੋਰਟ ਆਈ ਵੀ ਉੱਥੇ ਕੰਮ ਬੰਦ ਹੋਇਆ। ਮੈਂ ਇੱਕਦਮ ਜਦੀ ਉਹਨਾਂ ਨਾਲ ਗੱਲ ਕੀਤੀ ਆਫੀਸਰ ਸਾਹਿਬਾਨਾਂ ਨਾਲ, ਜਿਹੜੇ ਵੀ ਉਹਨਾਂ ਟੋਲ ਨਾਲ ਜੁੜੇ ਹੋਏ ਨੇ, ਜਿਹੜੇ ਉਹਦੇ ਮੈਨੇਜਰ ਨੇ, ਉਹ ਕਹਿਣ ਲੱਗੇ ਜੀ ਇਹ ਕੰਮ ਤੁਹਾਡਾ ਨਹੀਂਗਾ, ਇਹ ਕੰਮ ਸਾਡਾ ਹੈ ਵੀ ਅਸੀਂ ਮਿੱਟੀ ਕਦ ਪਾਉਣੀ ਆ, ਅਸੀਂ ਲੁੱਕ ਕਦ ਪਾਉਣੀ ਆ, ਮਸ਼ੀਨ ਕਦ ਚਲਾਉਣੀ ਆ, ਤੁਹਾਨੂੰ ਅਸੀਂ ਵਾਅਦਾ ਕੀਤਾ ਹੈ, ਡੈਡਲਾਈਨ ਡੇਟ ਦਿੱਤੀ ਆ। ਹੁਣ ਤੁਸੀਂ ਰੋਜ਼ ਜੇ ਕਹੋਗੇ ਵੀ ਅੱਜ ਮਜ਼ਦੂਰ ਦੋ ਲੱਗੇ ਨੇ ਜੀ ਤੇ ਕੱਲ੍ਹ ਪੰਜ ਸੀਗੇ, ਅੱਜ ਕਿਉਂ ਰਹਿ ਗਏ, ਘੱਟ ਗਏ, ਅੱਜ ਮਸ਼ੀਨ ਲੱਗੀ ਸੀ ਦੋ, ਕੱਲ੍ਹ ਅੱਜ। ਉਹ ਕਹਿੰਦੇ ਜੀ ਅਸੀਂ ਤੁਹਾਡੇ ਨਾਲ ਵਾਅਦਾ ਕੀਤਾ ਹੈ ਡੈਡਲਾਈਨ ਵੀ ਤੀਹ ਜੂਨ ਨੂੰ ਕੰਮ ਖਤਮ ਕਰਨਾ, ਦੂਜਾ ਜਨਵਰੀ ਦੇ ਵਿੱਚ ਅਸੀਂ ਪੂਰੇ ਕਰਨੇ ਆ, ਤੇ ਜੇ ਅਸੀਂ ਆਪਣੀ ਡੈਡਲਾਈਨ ਤੇ ਕੰਮ ਪੂਰਾ ਕਰ ਦਾਂਗੇ ਤਾਂ ਗੱਲ ਠੀਕ ਆ, ਬਾਕੀ ਤਾਂ ਰਿਟਰਨ ਹੋ ਚੁੱਕਿਆ। ਜੇ ਸਾਡਾ ਕੰਮ ਨਹੀਂ ਪੂਰਾ ਹੋਊਗਾ, ਅਸੀਂ ਕਿਹਾ ਭਾਈ ਡੰਡਾ ਡੀਰਾ ਚੁਕਾ ਕੇ ਤੁਹਾਨੂੰ ਨੈਸ਼ਨਲ ਹਾਈਵੇ ਤੁਹਾਡਾ ਜਿਹੜਾ ਟੋਲ ਕਬਜ਼ੇ 'ਚ ਕਰ ਲੂਗੀ। ਗੱਲ ਸਿਰਫ ਇੰਨੀ ਆ, ਜਿਹੜੀ ਡੇਟ ਦਿੱਤੀ ਆ ਜੇ ਉਹ ਡੇਟ ਤੇ ਕੰਮ ਕੰਪਲੀਟ ਨਹੀਂ ਹੁੰਦਾ, ਇੱਕ ਘੰਟਾ ਵੀ ਅੱਗੇ ਜਾਂਦਾ, ਤਾਂ ਇਹਨਾਂ ਦਾ ਟੋਲ ਨਹੀਂ ਜਾ ਕੇ ਰਵਨੀਤ ਸਿੰਘ ਬਿੱਟੂ ਉਸੇ ਤਰੀਕੇ ਨਾਲ ਉਦੋਂ ਵੀ ਵੱਧ ਫੌਜ ਲੈ ਕੇ ਆਪਣੀ ਉਹ ਟੋਲ ਤੇ ਬੈਠੂਗਾ, ਤੇ ਫਿਰ ਇਹ ਨਹੀਂ ਹੋਊਗਾ ਵੀ ਟੋਲ ਚੱਲ ਜਾਏਗਾ।
ਹੂੰ
ਉਹ ਪੱਥਰ ਤੇ ਲੀਕ ਆ, ਤੇ ਜਿਹੜੀ ਉਹਨਾਂ ਨੇ ਡੈਡਲਾਈਨ ਦਿੱਤੀ ਉਹ ਕੰਮ ਚਾਹੇ ਰਾਤ ਨੂੰ ਕਰਨ ਚਾਹੇ ਦਿਨੇ ਕਰਨ, ਉਹਨਾਂ ਦਾ ਕੰਮ ਆ, ਪਰ ਜਿਹੜਾ ਡੇਟ ਦਿੱਤੀ ਆ ਉਹ ਤੇ ਕੰਮ ਜੇ ਕੰਪਲੀਟ ਨਹੀਂ ਹੋਏਗਾ ਤੇ ਟੋਲ ਉੱਥੇ ਨਹੀਂ ਰਹੇਗਾ।
ਹੂੰ
ਦੂਜੀ ਮੈਂ ਇੱਕ ਗੱਲ ਹੋਰ ਵੀ ਕੀਤੀ ਆ, ਜਿੱਦਣ ਪਰਮਾਤਮਾ ਨੇ ਜੇ ਸੁਣ ਲਈ, ਔਨ ਰਿਕਾਰਡ ਮੈਂ ਇਹ ਗੱਲ ਕਹਿ ਰਿਹਾ, ਤੁਸੀਂ ਉਦਣ ਵੀ ਮੈਨੂੰ ਇਹ ਬੇਨਤੀ ਕੀਤੀ ਸੀ, ਹੁਕਮ ਕੀਤਾ ਸੀ, ਜਿੱਦਣ ਆਹ ਇਲੈਕਸ਼ਨਾਂ ਮਈ ਤੋਂ ਬਾਅਦ ਜਿੱਦਣ ਰਿਜ਼ਲਟ ਆ ਗਿਆ, ਜੇ ਪ੍ਰਮਾਤਮਾ ਨੇ ਸੁਣ ਲਈ ਤਾਂ ਇਹ ਟੋਲ ਆ ਜਿਹੜਾ ਦੋ ਮਹੀਨੇ ਦੇ ਅੰਦਰ ਅੰਦਰ ਇਹ ਉੱਥੇ ਟੋਲ ਨਹੀਂ ਰਹੇਗਾ।
ਉਹ ਕਿਵੇਂ, ਇਹ ਵੀ ਐਕਸਪਲੇਨ ਕਰ ਦਿਓ ਸਾਨੂੰ, ਕਿਉਂਕਿ ਐਨ ਐਚ ਏ ਆਈ ਸੋਮਾ ਇੰਨੀਆਂ ਉਲਝਣਾਂ ਦੇ ਵਿੱਚ ਹੈ, ਇਹ ਐਕਸਪਲੇਨ ਕਰ ਦਿਓ ਕਿ ਕਿਵੇਂ ਨਹੀਂ ਰਹੂਗਾ।
ਚਾਹੇ ਇਹ ਇਹ
ਇਹ ਨਾ ਹੋਵੇ ਕਿ ਵੋਟਾਂ ਤੋਂ ਬਾਅਦ ਤੁਸੀਂ ਕਹਿ ਦਿਓ ਕਿ ਟੈਕਨੀਕਲ ਚੀਜ਼ਾਂ ਸੀਗੀਆਂ, ਅਸੀਂ ਕਰ ਰਹੇ ਹਾਂ ਕੋਸ਼ਿਸ਼।
ਕਈ ਗੱਲਾਂ ਜਿਹੜੀਆਂ ਲੋਕਾਂ ਤੋਂ ਉੱਤੇ ਕੋਈ ਗੱਲਾਂ ਨਹੀਂ ਹੁੰਦੀਆਂ ਟੈਕਨੀਕਲੀ, ਸਭ ਗੱਲਾਂ ਲੋਕਾਂ ਦੇ ਲਈ ਹੁੰਦੀਆਂ। ਦੋ ਮਹੀਨੇ ਬਾਅਦ ਇਹ ਟੋਲ ਸਾਰਾ ਪੈਸਾ ਚਾਹੇ ਸਰਕਾਰ ਭਰੇ ਚਾਹੇ ਨੈਸ਼ਨਲ ਹਾਈਵੇ ਭਰੇ, ਉਹ ਕਿਵੇਂ ਵੀ ਕਰੇ, ਪਰ ਇਹ ਦੋ ਮਹੀਨੇ ਬਾਅਦ ਇਹ ਟੋਲ ਨਹੀਂ ਰਹਿਣ ਦੇਵਾਂਗੇ ਜਿੱਦਣ ਸਰਕਾਰ ਬਣੇ।
ਹੂੰ ਪਹਿਲਾਂ ਪਹਿਲਾਂ ਤੁਹਾਡਾ ਇਹ ਵਾਅਦਾ ਸੀ ਜੇ ਰਾਹੁਲ ਗਾਂਧੀ ਸਾਹਿਬ ਪੀਐਮ ਬਣੇ ਫਿਰ ਇਹ ਟੋਲ ਨਹੀਂ ਰਹਿਣ ਦੇਣਗੇ, ਹੁਣ ਤੁਸੀਂ ਕਹਿ ਰਹੇ ਹੋ ਦੋ ਮਹੀਨੇ ਬਾਅਦ ਨਹੀਂ ਰਹਿਣ ਦੇਣਾ ਇਹ ਟੋਲ।
ਨਾ ਨਾ ਨਾ, ਮੈਂ ਕਹਿ ਰਿਹਾ ਜਿੱਦਣ ਸਰਕਾਰ ਜਿੱਦਣ ਸਰਕਾਰ ਮਈ ਤੋਂ ਬਾਅਦ ਜਿੱਦਣ ਸਰਕਾਰ ਬਣ ਗਈ, ਉਦਣ ਇਹ ਟੋਲ ਦੋ ਮਹੀਨੇ ਦੇ ਅੰਦਰ ਅੰਦਰ ਟੋਲ ਹਟੇਗਾ, ਲੁਧਿਆਣੇ ਵਾਲਾ ਲਾਡੋਵਾਲ ਟੋਲ ਨਹੀਂ ਰਹੇਗਾ।
ਹੂੰ ਤੁਹਾਡੇ ਵਿਰੋਧੀ ਕਹਿ ਰਹੇ ਆ ਕਿ ਸਿਰਫ ਪੈਸਾ ਇਕੱਠਾ ਕਰਨ ਵਾਸਤੇ ਰਵਨੀਤ ਸਿੰਘ ਬਿੱਟੂ ਨੇ ਇਹ ਡਰਾਮਾ ਕੀਤਾ ਸੀ, ਫੰਡ ਹੈ ਨਹੀਂ ਸੀਗਾ, ਹੁਣ ਫੰਡ ਆ ਗਿਆ, ਹੁਣ ਇਲੈਕਸ਼ਨ ਲੜਨਗੇ।
ਦੇਖੋ, ਜਿਹੜਾ ਸਿਆਸਤ ਦਾ ਮਿਆਰ ਆ ਨਾ, ਉਹ ਤਾਂ ਹੀ ਲੋਕਾਂ ਦਾ ਸਾਡੇ ਤੇ ਯਕੀਨ ਉੱਠ ਗਿਆ। ਅਸੀਂ ਆਪਣੇ ਆਪ ਨੂੰ ਇੰਨਾ ਕਈ ਵਾਰ ਛੋਟਾ ਕਰ ਲੈਂਦੇ ਹਾਂ, ਥੱਲੇ ਸਿੱਟ ਲੈਂਦੇ ਹਾਂ, ਉਹਦੇ ਨਾਲ ਕਿਤੇ ਨਾ ਕਿਤੇ ਢਾਹ ਸਭ ਨੂੰ ਲੱਗਦੀ ਆ। ਮੇਰੀ ਸੋਚ ਰਹੀ ਆ, ਮੈਂ ਕਦੇ ਕਦੇ ਮੈਂ ਤੁਹਾਡੇ ਪੰਜ ਸਾਲ ਮੈਂ ਇੱਥੇ ਕੱਟ ਲਏ, ਮੈਂ ਕਦੇ ਕਿਸੇ ਤੇ ਇਲਜ਼ਾਮ ਨਹੀਂ ਲਾਇਆ।
ਹੂੰ
ਨਾ ਇਹ ਇਲਜ਼ਾਮਾਂ ਲਾਉਣ ਨਾਲ ਕਿਸੇ ਦਾ ਕੋਈ ਲਾਭ ਹੁੰਦਾ ਨਾ ਕੋਈ ਫਾਇਦਾ ਹੁੰਦਾ।
ਹੂੰ
ਸਮਾਂ ਤੇ ਜੇ ਲੋਕਾਂ ਨੂੰ ਤੁਹਾਡੇ ਅਕਸ ਬਾਰੇ ਪਤਾ ਹੁੰਦਾ, ਮੈਂ ਆਨ ਰਿਕਾਰਡ ਤੁਹਾਡੀ ਗੱਲ ਕਰਨ ਲੱਗਿਆ ਅੱਜ, ਔਨ ਰਿਕਾਰਡ ਇਹ ਚੈਨਲ ਤੇ, ਜੇ ਜਿਹੜੀ ਜਾਇਦਾਦ ਮੇਰੇ ਕੋਲ ਪੰਜ ਸਾਲ ਪਹਿਲਾਂ ਸੀ, ਮੇਰੀ ਨਿੱਜੀ, ਜਿਹੜੇ ਮੇਰੇ ਦਾਦੇ ਬਾਪ ਫਾਦਰ ਦੀ ਪ੍ਰਾਪਰਟੀ, ਜਿਹੜੀ ਮੇਰੀ ਪਿੰਡ ਦੀ ਕੋਟਲੀ ਜ਼ਮੀਨ, ਜੇ ਉਹ ਜ਼ਮੀਨ ਮੇਰੇ ਆ ਪੰਜ ਸਾਲ ਲੁਧਿਆਣੇ ਦੇ ਐਮਪੀ ਬਣਨ 'ਚ ਜਾਂ ਮੇਰੀ ਹੋਰ ਕੋਈ ਪ੍ਰਾਪਰਟੀ ਜੇ ਤਾਂ ਗਈ ਹੋਈ ਵੱਧ, ਫਿਰ ਤਾਂ ਮੈਂ ਇਲੈਕਸ਼ਨ ਛੱਡ ਦੂੰਗਾ।
ਹੂੰ
ਜੇ ਮੇਰੀ ਨਿੱਜੀ ਜ਼ਮੀਨ ਘਟ ਗਈ ਹੋਈ, ਜਿਹੜੀ ਜਿਹੜੀ ਪੁਰਾਣੀ ਦਾਦੇ ਪੜਦਾਦਿਆਂ ਤੋਂ ਮਿਲੀ ਹੋਈ ਜਿਹੜੀ ਮੇਰੀ ਜ਼ਮੀਨ ਹੈ, ਜੇ ਉਹ ਇਲੈਕਸ਼ਨ ਜਦੋਂ ਮੈਂ ਫਾਰਮ ਭਰੂੰ ਜੇ ਉਹ ਵਿਕੀ ਹੋਈ ਤਾਂ ਮੈਂ ਵੋਟ ਮੰਗਣ ਜਾਊਂਗਾ। ਜੇ ਮੇਰੀ ਕੋਈ ਪ੍ਰਾਪਰਟੀ ਵੱਧ ਗਈ ਹੋਈ ਤਾਂ ਮੈਂ ਲੋਕਾਂ ਨੂੰ ਕਹੂੰਗਾ ਵੀ ਮੈਂ ਤੁਹਾਡੇ ਵੋਟ ਦਾ ਹੱਕਦਾਰ ਨਹੀਂ।
ਬਹੁਤ ਧੰਨਵਾਦ ਗੱਲਬਾਤ ਕਰਨ ਵਾਸਤੇ। ਸਾਂਸਦ ਰਵਨੀਤ ਸਿੰਘ ਬਿੱਟੂ ਦਾ ਵੱਡਾ ਬਿਆਨ ਹੈ, ਉਹ ਕਹਿ ਰਿਹਾ ਕਿ ਮੇਰੀ ਪ੍ਰਾਪਰਟੀ ਜੇ ਇੱਕ ਇੰਚ ਵੀ ਵਧੀ ਹੋਵੇ ਇਹਨਾਂ ਪੰਜਾਂ ਸਾਲਾਂ ਦੌਰਾਨ ਤਾਂ ਮੈਂ ਵੋਟ ਮੰਗਣ ਤੱਕ ਲੋਕਾਂ ਕੋਲ ਨਹੀਂ ਜਾਊਂਗਾ। ਮੇਰੀ ਪ੍ਰਾਪਰਟੀ ਜਿਹੜੀ ਨਿੱਜੀ ਹੈ ਉਹ ਘਟੀ ਹੈ। ਔਰ ਉਹਨਾਂ ਦਾ ਵੱਡਾ ਬਿਆਨ ਇਹ ਵੀ ਹੈ ਕਿ ਡੇਰਾ ਸਿਰਸਾ ਦੀ ਹਮਾਇਤ ਉਹ ਨਹੀਂ ਲੈਣਗੇ। ਕੈਮਰਾ ਪਰਸਨ ਦਰਸ਼ਨ ਸਿੰਘ ਦਰਸ਼ੀ ਦੇ ਨਾਲ ਸਿਮਰਨਜੋਤ ਸਿੰਘ, ਡੇਲੀ ਪੋਸਟ, ਲੁਧਿਆਣਾ।
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। ਐਸ ਡੀ ਐਸ ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।